ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ basmati 1509 ਦੇ ਰੇਟ ਦੀ। ਸੋ ਪਿਛਲੇ ਕੁਝ ਦਿਨਾਂ ਤੋਂ ਤੇਜ਼ੀ ਚੱਲ ਰਹੀ ਹੈ, ਕਿੰਨੀ ਕੁ ਤੇਜ਼ੀ ਆਈ ਹੈ, ਪੂਰੀ ਗੱਲਬਾਤ ਆਪਾਂ ਅੱਗੇ ਕਰਾਂਗੇ ਇਸ ਵੀਡੀਓ ਵਿੱਚ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਸੋ ਗੱਲ ਕਰਦੇ ਹਾਂ ਜੀ 1509 ਦੀ। 1509 ਜਦੋਂ ਮੰਡੀਆਂ ਦੇ ਵਿੱਚ ਵਿਕਣੀ ਚਾਲੂ ਹੋਈ ਸੀ, ਉਦੋਂ ਇਹਦਾ ਰੇਟ ਜਿਹੜਾ ਵਾ ਉਹ 1800 ਰੁਪਏ ਤੋਂ ਸ਼ੁਰੂ ਹੋਇਆ ਸੀ ਤੇ ਵਾਧਾ ਵਾਧਾ ਜਿਹੜਾ ਰੇਟ ਆ ਉਹ ਹੁਣ ਤੱਕ ਜਿਹੜਾ ਵਾ 700 ਤੋਂ ਲੈ ਕੇ 900 ਰੁਪਏ ਤੱਕ ਰੇਟ ਜਿਹੜਾ ਵੱਧ ਚੁੱਕਿਆ ਵਾ। ਬਾਕੀ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਰੇਟਾਂ ਦੀ। ਪਹਿਲਾਂ ਗੱਲ ਕਰ ਲੈਣੇ ਜੀ ਰਾਵੜੀ ਮੰਡੀ ਦੀ। ਇੱਥੇ 1509 ਜਿਹੜੀ ਆ 2500 ਤੋਂ ਲੈ ਕੇ ਤੇ 2650 ਤੱਕ ਵਿਕੀ ਆ। ਅੱਗੇ ਕਰਨਾਲ ਮੰਡੀ ਦੇ ਵਿੱਚ 2670 ਰੁਪਏ ਜਿਹੜਾ ਰੇਟ 1509 ਦਾ ਰਿਹਾ ਜੀ। ਅੱਗੇ ਫਤਿਹਾਬਾਦ ਦੀ ਗੱਲ ਕਰ ਲਈਏ ਜੀ, ਇੱਥੇ ਰੇਟ ਜਿਹੜਾ ਵਾ 2550 ਤੋਂ ਲੈ ਕੇ 2620 ਰੁਪਏ ਤੱਕ 1509 ਰਹੀ। ਅੱਗੇ ਗਰੌਂਡਾ ਮੰਡੀ ਦੀ ਗੱਲ ਕਰ ਲਈਏ, ਇੱਥੇ ਰੇਟ ਜਿਹੜਾ ਵਾ 2600 ਤੋਂ ਲੈ ਕੇ ਤੇ 2700 ਰੁਪਏ ਤੱਕ ਵੀ ਜਿਹੜੀ ਆ ਢੇਰੀ ਉੱਥੇ ਵਿਕੀ ਹੈ। ਅੱਗੇ ਗੱਲ ਕਰ ਲੈਣੇ ਜੀ ਟੋਹਾਣਾ ਦੀ, ਇੱਥੇ ਰੇਟ ਜਿਹੜਾ ਵਾ 2675 ਰੁਪਏ ਰਿਹਾ ਜੀ। ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰ ਲਈਏ ਤੇ ਰੇਟ ਜਿਹੜਾ ਵਾ 2700 ਤੱਕ ਪਹੁੰਚ ਗਿਆ ਵਾ ਤੇ ਗਾਂਹ ਹੋਰ ਵੀ ਵਧਣ ਦੇ ਜਿਹੜੇ ਆ ਉਹ ਚਾਂਸ ਪੂਰੇ ਪੂਰੇ ਹੈਗੇ ਆ। ਸੋ ਬਾਕੀ ਫਿਰ ਤੋਂ ਨਵੀਂ ਅਪਡੇਟ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਸੋ ਧੰਨਵਾਦ ਜੀ।